ਆ ਜਾ ਮਾਂ।
ਚਲੋ।
ਓਹੋ, ਜਵਾਕ ਜੀ ਵੀ ਪਤਾ ਨਹੀਂ ਕਿੱਧਰ ਨਿਕਲ ਕੇ ਅੰਦਰ ਬਹਾਏ ਸੀ, ਮੈਂ ਅੰਦਰ ਬਹਿ ਜਾਓ ਜਾ ਕੇ।
ਇੱਥੇ ਹੀ ਦੇਖ ਲਾ ਅਮਨ, ਕੀ ਜ਼ਖਮਾਂ ਤੇ ਨੂਣ ਭੁੱਕਦੀ ਆ ਆ ਕੇ।
ਬੇਬੇ ਪੁੱਛ ਨਾ, ਮੇਰਾ ਤਾਂ ਝਾਕਣ ਨੂੰ ਜੀ ਨਹੀਂ ਕਰਦਾ ਸੀ ਨਪੁੱਤੀ ਦੇ, ਪਤਾ ਨਹੀਂ ਕਿੱਧਰੋਂ ਕੱਢੋ ਵੱਢੀ ਆ ਵੜੀ ਅੱਜ।
ਕਿੱਧਰੋਂ ਕੀ, ਮੈਨੂੰ ਤਾਂ ਐ ਸੀ ਗੱਲ ਕਰਨਾ, ਮੇਰਾ ਤਾਂ ਹਾਂ ਪਿਆ ਨੀ ਗਾ, ਐ ਵੀ ਦਲੇਰੀ ਜੀ ਨਹੀਂ ਪਈ, ਮੇਰੇ ਤਾਂ ਐ ਜੀ ਕਰੇ ਵੀ ਮਾਰਾਂ ਧੱਕਾ ਬਾਹਰ ਸੁੱਟਣਾ ਗਲ ਘੁੱਟ ਕੇ ਇਹਨੂੰ।
ਗਲ ਕੀ, ਮੇਰੇ ਤਾਂ ਜੀ ਕਰਦਾ ਸੀ ਤੇ ਗਲ ਗੁੱਠੇ ਦੇ ਦਾਂ। ਆਹ ਥਾਣੇ ਵਾਲੇ ਨੇ ਛੱਡ ਕਿਵੇਂ ਦਿੱਤੀ ਇਹ? ਇਹਦੀ ਜ਼ਮਾਨਤ ਕਿਹਨੇ ਕਰਵਾਤੀ?
ਕੀ ਪਤਾ ਕਿਹਦਾ ਬੇੜਾ ਬੈਠਾ ਹੈਗਾ।
ਇਹ ਜ਼ਮਾਨਤ ਕਰਾਉਣ ਵਾਲੇ ਲੱਛਣ ਹੈਗੇ ਸੀ?
ਕਿੱਥੋਂ ਲੱਛਣ ਸੀ ਇਹਦੇ?
ਮੇਰੇ ਭਰਾ ਨੂੰ ਜ਼ਹਿਰ ਦੇ ਕੇ ਮਾਰ ਕੇ ਗਈ ਐ, ਇਹਨੂੰ ਕਿਉਂ ਨਾ ਮਾਰਿਆ ਕਿਸੇ ਨੇ?
ਮਾਰਿਆ ਇਹਨੂੰ, ਚੱਲ ਰੱਬ ਹੀ ਮਾਰੂਗਾ ਆਪੇ ਇਹਨੂੰ।
ਰੱਬ ਤਾਂ ਜਦੋਂ ਮਾਰੂਗਾ ਮਾਰੂਗਾ ਬੇਬੇ, ਮੇਰੇ ਤਾਂ ਇੰਝ ਹੀ ਕਰਦਾ ਨਾ ਜਾ ਕੇ ਸੰਘੀ ਮੋਸ ਦੀ, ਮੇਰੇ ਤਾਂ ਕਾਲਜਾ ਮੱਚਿਆ ਪਿਆ।
ਜਾਂ ਤਾਂ ਫਿਰ ਉਹਦੀ ਕਰਨੀ ਸੀ ਐਡੀ ਹਿੰਮਤ, ਦੱਬ ਕੇ ਗਲ ਉੱਥੇ ਹੀ ਮਾਰਦੀ, ਆਪੇ ਐ ਹੁੰਦਾ ਵੀ ਦੌਰਾ ਪੈ ਗਿਆ ਇਹਨੂੰ।
ਜੇ ਮੈਂ ਹੱਥ ਲਾਉਂਦੀ ਸੀ ਨਾ ਬੇਬੇ, ਐਂ ਲੱਗਦਾ ਸੀ ਵੀ ਹੱਥ ਵੀ ਗੰਦੇ ਹੋ ਗਏ।
ਹਾਂ, ਇਹ ਤਾਂ ਹੈਗਾ।
ਹੈਂ, ਇਹੋ ਜਿਹੀ ਨੂੰ ਕੀ ਕਰਨਾ ਮੂੰਹ ਲਾ ਕੇ?
ਕੀ ਕਰਨਾ ਮੂੰਹ ਲਾ ਕੇ?
ਬੇਸ਼ਰਮ ਹੋਈ ਖੜੀ ਸੀ, ਜਾਵੇ ਨਾ ਜਾਵੇ ਕਿਤੇ, ਕਿਰਾਂ ਤਾਂ ਘਰੋਂ ਕੱਢਤੀ।
ਕਲੈਣੀ ਦੇਖ ਲਾ, ਮੂਹਰੇ ਆ ਕੇ ਖੜਦੀ ਐ ਸਮਾਰ ਕੇ ਆਪਣੇ।
ਪੁੱਛ ਨਾ, ਸਾਡੇ ਤਾਂ ਨਵੇਂ ਦੁੱਖ ਖੜੇ ਕਰਦੀ ਆ ਆ ਕੇ।
ਕਰਦੀ ਆ। ਨੀ ਅਮਨ, ਆ ਰਹੀ ਗੱਲ ਜਵਾਕਾਂ ਦੀ, ਸਾਡੀ ਮਾਮੀ ਆ ਗਈ, ਸਾਡੀ ਮਾਮੀ ਆ ਗਈ, ਨਾਨੀ।
ਪਤਾ ਨਹੀਂ ਮੇਰੇ ਤਾਂ ਜਵਾਕਾਂ ਦੇ ਸਿਰ 'ਚ ਕੀ ਘੋਲ ਕੇ ਪਾਤਾ ਨਪੁੱਤੀ ਨੇ। ਉਹ ਵੀ ਆਪਦੇ ਕੰਨੀ ਕਰੀ ਬੈਠੀ ਹੈਗੀ।
ਦੇਖ ਤਾਂ ਸਹੀ ਕਿੱਡੀ ਮੇਰ ਲੈਂਦੇ ਆ ਇਹ ਮਾਮੀ ਦੀ।
ਇਹਨੇ ਤਾਂ ਸਿੱਲ ਮੈਂ ਲਾਹੂੰ ਮਾਂ, ਤੂੰ ਦੇਖਦੀ ਜਾਈਂ ਇਹਨਾਂ ਨੂੰ ਕਿਹੜੀ ਕੁੱਟਣੀ ਕੁੱਟਦੀਆਂ ਜਵਾਕਾਂ ਨੂੰ ਦੋਨਾਂ ਨੂੰ ਲਾਊਂ।
ਸਮਾਰ ਕੇ ਵੱਢੀਂ। ਹਾਂ। ਕੁੜੀ ਨੂੰ ਤਾਂ ਸਮਾਰ ਕੇ ਵੱਢੀਂ, ਬਾਹਲੀ ਮੇਰ ਲੈਂਦੀ ਆ ਇਹ।
ਇਹ ਤਾਂ ਸਮਾਰ ਕੇ ਫੈਂਟੂ, ਤੂੰ ਦੇਖਣਾ ਮੇਰੇ ਤੇ ਕਵੱਜਾ ਬਥੇਰਾ ਹੁੰਦਾ ਹੈ।
ਬਾਹਾਂ ਫੜ ਫੜ ਕੇ ਅੰਦਰ ਲੈ ਕੇ ਆਉਣਾ ਉਹਨੂੰ।
ਹਾਂ।
ਲੈ ਕੀ ਕਰਾਉਂਗੇ ਅੰਦਰ ਫੜ ਤੇ ਬੋਹੀਆ ਲੈ ਕੇ ਆਈ ਆ ਉਹ।
ਹਾਂ, ਕੱਟ ਕੇ ਤਾਂ ਉਹ ਜਿਹੜੀ ਹਵਾ ਆਈ ਅਨਪੁੱਤੀ, ਸਾਰੇ ਪਿੰਡ 'ਚ ਥੂ ਥੂ ਕਰਵਾ ਕੇ ਰੱਖਤੀ। ਮਾਂ, ਜਦੋਂ ਮੈਂ ਬਾਹਰ ਜਾਂਦੀ ਆ ਨਾ ਕਿਸੇ ਦੇ ਕੰਮ ਧੰਦੇ, ਅਗਲਾ ਕਹਿੰਦਾ, "ਕੁੜੇ ਤੁਹਾਡੀ ਬਹੂ ਨੇ ਕੀ ਕਾਰਾ ਕਰਤਾ ਹੈ, ਕਾਹਤੋਂ ਜ਼ਹਿਰ ਪਾਤੀ ਹੈ, ਹਜੇ ਕੀ ਕਰਤਾ ਸੀ ਤੇਰੇ ਭਰਾ ਨੇ ਜਿਹੜਾ ਉਹਨੂੰ ਮਾਰਨਾ ਪਿਆ?" ਬੇਬੇ, ਮੇਰਾ ਕਾਲਜਾ ਮੱਚ ਜਾਂਦਾ।
ਕਾਲਜਾ ਤਾਂ ਮੱਚ ਜਾਂਦਾ, ਮੂੰਹ ਦਿਖਾਉਣ ਜੋਗਰੇ ਨੀ ਕਿਸੇ ਨੂੰ। ਹੁਣ ਨਾਲੇ ਜਦੋਂ ਇੱਥੇ ਆ ਗਈ ਕਲੈਣੀ, ਉਹੇ ਸਿੱਖ ਤੇ ਇਹਨਾਂ ਨੂੰ ਦੇਊਗੀ ਉਹ।
ਹੋਰ ਕੀ ਨਾ, ਮੈਨੂੰ ਤਾਂ ਹੁਣ ਐਂ ਡਰ ਲੱਗਦਾ ਹੈਗਾ। ਹਾਂ, ਜਵਾਕਾਂ ਨੂੰ ਮੈਨੂੰ ਤਾਂ ਐਂ ਲੱਗਦਾ ਕਦੇ ਕਦੇ ਵੀ ਇਹਦੇ ਪਿਓ ਕੋਲੇ ਭੇਜ ਦੇ। ਹਾਂ, ਇੱਥੇ ਤਾਂ ਬੇਬੇ ਤੇ ਕੱਲੀ ਮੈਂ ਹੀ ਰਹਿ ਪੂੰ ਤੇਰੇ ਕੋਲੇ।
ਫਿਰ ਐਂ ਕਰਨਾ ਪਊ, ਹੋਰ ਕੀ ਕਰਨਾ ਪਊ? ਇਹ ਫਿਰ ਸਿੱਖੇ ਹੀ ਉਹੋ ਜਿਹੇ ਲੈਣਗੇ। ਕਦੇ ਆਪਾਂ ਨਾ ਘਰੇ ਹੋਈਆਂ ਤੇ ਮਗਰ ਮੂਹਰੇ ਆ ਗਈ ਫੇਰ ਇੱਥੇ।
ਇਹ ਤਾਂ ਬਹਾ ਕੇ ਬਹਿ ਜਾਣਗੇ।
ਬਹਾ ਲੈਣਗੇ ਤੇ ਕਹਿਣਗੇ ਰਹਿ ਘਰੇ।
ਬੇਬੇ, ਮੈਨੂੰ ਤਾਂ ਨਾ ਚੱਕਰ ਲੱਗੇ ਪਏ ਨੇ, ਮੇਰੇ ਤਾਂ ਸਿਰ ਘੁੱਕੀ ਜਾਂਦਾ ਹੈਗਾ।
ਤੂੰ ਐਂ ਕਰ ਅਮਨ, ਮੈਂ ਤੈਨੂੰ ਪਾਣੀ ਲਿਆ ਕੇ ਦਿੰਨੀ ਆ ਤੇ ਗੋਲੀ ਦਿੰਨੀ ਆ ਤੈਨੂੰ, ਚੰਗਾ? ਤੂੰ ਤਾਂ ਮੇਰੇ ਨਾਲੋਂ ਵੀ ਮਰ ਗਈ, ਮਰਨਾ ਤਾਂ ਮੈਂ ਸੀ ਜਿਹਦਾ ਪੁੱਤ ਮਰ ਗਿਆ ਐਡਾ।
ਲੈ ਬੇਬੇ, ਭਾਈਆਂ ਦੇ ਦੁੱਖ ਕਿਹੜਾ ਰੱਖੇ ਪਏ ਨੇ ਕਿਤੇ। ਮੈਂ ਤਾਂ ਐਂ ਹੋਇਆ ਪਿਆ ਵੀ ਮੇਰੇ ਤਾਂ ਨਾਲ ਦੀ ਬਰੋਬਰ ਦੀ ਬਾਂਹ ਟੁੱਟ ਗਈ, ਮੈਂ ਤਾਂ ਕਾਸੇ ਜੋਗਰੀ ਨਹੀਂ ਰਹੀ ਬੇਬੇ। ਮੈਂ ਤਾਂ ਉੱਤੋਂ ਉੱਤੋਂ ਤੁਰੀ ਫਿਰਦੀ ਆਂ, ਵਿੱਚ ਤਾਂ ਮੇਰੇ ਕੁਛ ਨਹੀਂ ਹੈਗਾ ਹੁਣ।
ਕੋਈ ਨਹੀਂ, ਇੰਨਾ ਮਨ ਹੌਲਾ ਨਾ ਕਰ, ਕੋਈ ਗੱਲ ਨਹੀਂ, ਤੂੰ ਮੇਰੇ ਕੰਨੀ ਵੀ ਦੇਖ।
ਬੇਬੇ, ਤੇਰੇ ਕਰਕੇ ਤੇ ਇੱਕ ਹੌਸਲਾ ਲੈਨੀ ਆ ਵੀ ਮਾੜਾ ਮੋਟਾ ਜੇ ਤੁਰੀ ਫਿਰਦੀ ਹੈਗੀ।
ਅਮਨ, ਨਾਲੇ ਹੁਣ ਤੇਰਾ ਭਾਈ ਵਗ ਗਿਆ, ਮੇਰਾ ਪਿੱਛੋਂ ਕੌਣ ਹੈ ਇੱਥੇ? ਹੁਣ ਮੈਂ ਤਾਂ ਕੱਲੀ ਹੈਗੀ, ਮੈਂ ਤਾਂ ਤੜਫ ਤੜਫ ਕੇ ਮਰ ਜੂੰਗੀ।
ਇਹ ਤਾਂ ਹੈ ਬੇਬੇ। ਐਂ ਕਰ, ਮੈਨੂੰ ਪਾਣੀ ਤੇ ਇੱਕ ਗੋਲੀ ਜਿਹੀ ਲਿਆ ਕੇ ਦੇ ਦੇ।
ਕੋਈ ਨਹੀਂ, ਬੈਠ, ਮੈਂ ਦੇਉਣੀ ਦੇ।
ਲੈ ਦੇਖ ਲਾ, ਆਈ ਸੀ ਇੱਥੇ ਵੱਡੀ ਹਿਮਾਇਤਣ ਬਣ ਕੇ। ਨਾ ਮੈਂ ਦਿੰਨੀ ਆ ਉਹਨੂੰ ਵੜਨ, ਮਸਾਂ ਤਾਂ ਮੇਰੇ ਹੱਥ ਜਾਇਦਾਦ ਲੱਗੀ ਆ, ਆ ਘਰ ਬਾਰ ਲੱਗਿਆ ਗਾ। ਨਾਲੇ ਮਾਂ ਨੂੰ ਕੀ ਭੁਲਾਉਣਾ ਔਖਾ ਹੈ, ਮਾਂ ਨੂੰ ਤਾਂ ਮੈਂ ਹੁਣ ਆਪਦੇ ਪਲੇਂਜੇ 'ਚ ਕਰ ਲੂੰਗੀ। ਬਸ ਜੱਬ ਤਾਂ ਮੈਨੂੰ ਏਸੇ ਦਾ ਸੀ, ਇਹ ਮੈਂ ਘਰੋਂ ਕੱਢਤੀ, ਹੁਣ ਨਹੀਂ ਮੈਨੂੰ ਕੋਈ ਰੋਕ ਸਕਦਾ। ਰਹੇ ਜਵਾਕਾਂ ਦੀ ਗੱਲ, ਜਵਾਕਾਂ ਨੂੰ ਵੀ ਇਹਦੇ ਪਿਓ ਕੋਲੇ ਤੋਰਦੀ ਆਂ ਦੋ ਚਾਰ ਦਿਨ, ਜਦੋਂ ਗੱਲ ਠੰਡੇ ਜੇ ਪੈ ਗਈ ਉਦੋਂ ਬੁਲਾਉਂਗੀ। ਕੰਜਰੀ ਇਸ ਪਿੰਡ ਚੋਂ ਨਿਕਲ ਗਈ ਜਦੋਂ।
ਅੱਜ ਕੱਲ੍ਹ ਪਤਾ ਹੀ ਨਹੀਂ ਕੀ ਹੋਈ ਜਾਂਦਾ, ਸਮਝ ਨਹੀਂ ਆਉਂਦੀ ਗੱਲ ਦੀ। ਜਿਹੜਾ ਬੰਦਾ ਸੱਚਾ ਗਾ ਤੇ ਉਹ ਜੇਲ੍ਹ 'ਚ ਵਗ ਜਾਂਦਾ, ਜਿਹੜਾ ਝੂਠਾ ਗਾ ਉਹ ਤੁਰਿਆ ਫਿਰਦਾ ਇੱਥੇ। ਪਤਾ ਹੀ ਨਹੀਂ ਕੀ ਹੋ ਗਿਆ।
ਕੀ ਸੋਚੀ ਜੀ ਜਾਂਦੇ ਸੀ ਜੀ?
ਉਹ ਸੋਚਣਾ ਤਾਂ ਹੋਰ ਕੀ ਕਰਾਂ। ਉਹ ਜਿਹੜੇ ਬੰਦੇ ਸੱਚੇ ਹੈਗੇ ਉਹ ਜੇਲ੍ਹਾਂ 'ਚ ਵਗ ਜਾਂਦੇ ਆ, ਅਤੇ ਜਿਹੜੇ ਝੂਠੇ ਹੈਗੇ ਤੇ ਉਹ ਆ ਤੁਰੇ ਫਿਰਦੇ ਆ। ਗੁੱਸਾ ਨਾ ਆਵੇ, ਮੈਂ ਵੀ ਕਾਹਦਾ ਸਰਪੰਚ, ਸਮਝ ਨਹੀਂ ਆਉਂਦੀ ਗੱਲ ਦੀ।
ਅੱਛਾ, ਜਿਹੜਾ ਉਹਨਾਂ ਦਾ ਮੁੰਡਾ ਮੁੱਕਿਆ ਸੀਗਾ, ਉਹਦੀ ਬਹੂ ਨੂੰ ਪੁਲਿਸ ਲੈ ਗਈ ਸੀ ਫੜ ਕੇ, ਉਹ ਕੇਸ ਦਾ ਕੀ ਬਣਿਆ?
ਉਹ ਕੁੜੀ ਨਹੀਂ ਨੇਹਾ, ਉਹਦੀ ਹਾਰ ਕੇ ਜ਼ਮਾਨਤ ਕਰਾਈ ਅੱਜ। ਅੱਜ ਮੈਂ ਥਾਣੇ 'ਚ ਗਿਆ ਸੀਗਾ, ਥਾਣੇ ਕਹਿੰਦੇ ਸਾਨੂੰ ਸਬੂਤ ਚਾਹੀਦਾ। ਹੁਣ ਮੈਂ ਸਬੂਤ ਤਾਂ ਫਿਰ ਮੈਨੂੰ ਪਤਾ ਸੀਗਾ ਜੇ ਉਹਨਾਂ ਨੇ ਕਿ ਜਿਹੜੀ ਕਾਰਵਾਈ ਕਰਤੀ ਕਿਹਨਾਂ ਕਰਤੀ। ਹਾਰ ਕੇ ਫਿਰ ਮੈਂ ਵਕੀਲ ਨੂੰ ਫੋਨ ਲਾ ਕੇ ਉਹਦੀ ਜ਼ਮਾਨਤ ਕਰਾ ਲਈ ਕਿਹਨਾਂ ਕੁੜੀ, ਕਿਹਨਾਂ ਬਾਹਰ ਆ ਗਈ ਕੁੜੀ। ਹੁਣ ਦੇਖਦਾ ਕੀ ਹੈ, ਹੁਣ ਕੋਈ ਉਹਨਾਂ ਕੋਈ ਸਬੂਤ ਚਾਹੀਦਾ। ਜੇ ਸਬੂਤ ਮਿਲ ਜੇ ਨਾ ਤੇ ਫਿਰ ਪੁਲਿਸ ਨੂੰ ਦੇ ਦਿਆਂਗੇ, ਫਿਰ ਉਹ ਜੇਲ੍ਹ 'ਚ ਜਾਊਗੀ।
ਅੱਛਾ, ਕੁੜੀ ਤਾਂ ਉਹ ਬਹੁਤ ਨਰਮ ਸੀਗੀ, ਐਂ ਕਿਵੇਂ ਕਤਲ ਕਰਤਾ ਉਹਨੇ?
ਓਏ ਉਹਨੇ ਕਾਹਨੂੰ ਕਰਿਆ ਹੈ? ਇਹ ਦੂਜੀ ਉਹਦੀ ਨਣਦ ਨੇ ਕਰਿਆ ਕਤਲ। ਉਹਦੀ ਨਣਦ ਨੇ ਜਾ ਕੇ ਝੂਠਾਂ ਲਾ ਕੇ ਗੁੱਥਲ ਮੁੱਥਲ ਕਰਕੇ ਗੱਲਾਂ ਤੇ ਸਾਰੀਆਂ ਉਹਨੂੰ ਆਪਦੀ ਮਾਂ, ਉਹਨੂੰ ਮਾਂ ਨੂੰ ਦੱਸਤੀਆਂ ਤੇ ਮਾਂ ਨੂੰ ਐ ਹੋ ਗਿਆ ਵੀ ਇਹ ਸੱਚੀ ਹੈ। ਜ਼ਹਿਰ ਤਾਂ ਉਹਨੇ ਦਿੱਤੀ ਹੋਊ, ਮੇਰਾ ਮਨ ਕਹਿੰਦਾ। ਉਹ ਨਾਲੇ ਨੇਹਾ ਕਿੱਥੇ ਆ ਇਹ ਜੀ?
ਅੱਛਾ, ਮੈਂ ਤਾਂ ਉਧਰ ਗੁਰਦੁਆਰੇ ਗਈ ਸੀ, ਬੁੜੀਆਂ ਗੱਲਾਂ ਕਰਦੀਆਂ ਸੀ, ਉਹਨਾਂ ਨੇ ਦੱਸਿਆ ਸੀਗਾ।
ਉਹ ਲੋਕਾਂ ਤਾਂ ਹੁਣ ਜਿਹੜੀ ਗੱਲ ਕਿਰਾਂ ਉੱਡ ਗਈ ਪਿੰਡ 'ਚ, ਉਹੀ ਉੱਡ ਗਈ। ਸਾਰਿਆਂ ਨੂੰ ਐ ਹੋ ਗਿਆ ਵੀ ਨੇਹਾ ਨੇ ਕਤਲ ਕਰਿਆ। ਅਸਲ ਤਾਂ ਹੁਣ ਪਤਾ ਲੱਗੂ। ਇੱਕ ਗੱਲ ਤੈਨੂੰ ਮੈਂ ਹੋਰ ਦੱਸਦਾ, ਆ ਜਿਹੜਾ ਇਹ ਭੈਣ ਭਰਾ ਦਾ ਰਿਸ਼ਤਾ ਹੁੰਦਾ ਨਾ, ਸਾਰਿਆਂ ਤੋਂ ਪਵਿੱਤਰ ਮੰਨਿਆ ਗਿਆ। ਆ ਜਦੋਂ ਹੁਣ ਪਤਾ ਲੱਗੂਗਾ ਵੀ ਭੈਣ ਨੇ ਭਰਾ ਮਾਰਤਾ, ਤਰ੍ਹਾਂ ਤਰ੍ਹਾਂ ਹੋ ਜਾਊਗੀ। ਲੋਕ ਬਸ ਕਹਿੰਦੇ ਹੁੰਦੇ ਵਿਸ਼ਵਾਸ ਉੱਡ ਜੂ ਰਿਸ਼ਤੇ ਤੋਂ।
ਵਿਸ਼ਵਾਸ ਤਾਂ ਉੱਡ ਜਾਂਦਾ ਜਦੋਂ ਭੈਣਾਂ ਹੀ ਭਰਾਵਾਂ ਦੇ ਕਤਲ ਕਰ ਦਿੰਦੀਆਂ ਨੇ।
ਹੁਣ ਤੇਰੇ ਤੇ ਲਾ ਲਾ, ਹੁਣ ਤੂੰ ਭੱਜ ਕੇ ਕਿਵੇਂ ਜਾਂਦੀ, ਮੈਂ ਭਰਾ ਤੇ ਰੱਖੜੀ ਬੰਨ੍ਹਿਆ ਮੈਂ, ਹੌਸਲਾ ਹੁੰਦਾ ਕਿ ਹੁੰਦਾ ਨਹੀਂ?
ਹੁੰਦਾ, ਦੁੱਗਣਾ ਹੌਸਲਾ ਹੁੰਦਾ ਜਦੋਂ ਫੋਨ ਕਰਦਾ।
ਤੇ ਬਸ ਫਿਰ, ਤੇ ਹੁਣ ਉਹ ਦੱਸ, ਉਹਨੇ ਆਪਦਾ ਭਰਾ ਜ਼ਮੀਨ ਦੀ ਖਾਤਰ ਤੇ ਆਪਦਾ ਭਰਾ ਨੂੰ ਕੁਛ ਪਾ ਕੇ ਦੇ ਦਿੱਤਾ ਤੇ ਫਸਾ ਵਿਚਾਰੀ ਉਹ ਜਵਾਕੜੀ ਦਿੱਤੀ।
ਹਾਂ।
ਛੱਡਦਾ ਨਹੀਂ ਇਹਨੂੰ, ਐਂ ਜਿੱਥੇ ਮਰਜ਼ੀ ਭੱਜ ਲੈ, ਸਜ਼ਾ ਤਾਂ ਇਹੋ ਜਿਹੀ ਜ਼ਮੀਨ ਦਵਾਉ ਇਹਨੂੰ ਮੈਂ। ਇਹਦਾ ਜ਼ਮੀਨ ਭਾਲਦੀ ਆ ਨਾ, ਹੁਣ ਪਤਾ ਲੱਗੂ ਸਾਰੀ ਉਮਰ ਜੇਲ੍ਹ 'ਚ ਲੰਘ ਗਈ। ਸਮਝ ਨਹੀਂ ਆਉਂਦੀ ਕੀ ਹੋਈ ਜਾਂਦਾ ਗਾ ਅੱਜ ਇਹਨਾਂ ਦਾ।
ਤੁਸੀਂ ਕਿਉਂ ਟੈਨਸ਼ਨ ਲਈ ਹੈ ਜੀ, ਸਮੇਂ ਦੇ ਨਾਲ ਸਾਰਾ ਕੁਝ ਠੀਕ ਹੋ ਜਾਊਗਾ।
ਉਹ ਸਮੇਂ ਦੇ ਨਾਲ ਠੀਕ ਤਾਂ ਹੋ ਜਾਊ, ਫਿਰ ਵੀ ਆਪ ਨੂੰ ਤਾਂ ਆਉਂਦਾ ਹੀ ਹੈ ਵੀ ਉਹ ਨਾਲੇ ਤਾਂ ਉਹਦੇ ਘਰ ਵਾਲਾ ਮਰ ਗਿਆ ਵਿਚਾਰੀ ਦੇ, ਤੇ ਨਾਲੇ ਉਹਨੂੰ ਜੇਲ੍ਹ ਦੀ ਸਜ਼ਾ ਹੁੰਦੀ, ਫਿਰ ਦੁੱਖ ਨਹੀਂ ਆਉਂਦਾ ਆਪ ਨੂੰ?
ਦੁੱਖ ਤਾਂ ਆਉਂਦਾ, ਪਰ ਤੁਸੀਂ ਉਹਦੇ ਨਾਲ ਖੜੇ ਹੋ ਕੁੜੀ ਦੇ।
ਨਾਲ ਹੀ ਖੜੇ ਤੇ ਦਵਾਵਾਂਗੇ, ਤਾਂ ਹੀ ਉਹਦੀ ਜ਼ਮਾਨਤ ਕਰਾਈ ਹੈ।
ਇਨਸਾਫ ਦਿਵਾਇਓ ਵਿਚਾਰੀ ਨੂੰ।
ਹੁਣ ਮੈਨੂੰ ਮਾੜਾ ਜਿਹਾ ਕੁਛ ਉਹ ਮਿਲ ਜੇ ਸੁਰਾਗ ਵੀ ਜ਼ਹਿਰ ਇਹਦੀ ਭੈਣ ਨੇ ਪਾਈ, ਫੇਰ ਤੂੰ ਦੇਖ ਇਹਦੇ ਨਾਲ ਹੁੰਦਾ ਕੀ ਹੈ। ਬਹੁਤ ਭੈੜੀ ਹੋਣੀ ਉਹਦੇ ਨਾਲ, ਤੂੰ ਦੇਖੀ ਚੱਲੀ ਅੱਗੇ ਅੱਗੇ ਕੀ ਹੁੰਦਾ। ਮੈਂ ਤਾਂ ਵਾਹਿਗੁਰੂ ਅੱਗੇ, ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕੋਈ ਮੈਨੂੰ ਰਾਹ ਦਿਖਾ। ਜੇ
ਇਹਨਾਂ ਜ਼ਮੀਨਾਂ ਨੇ ਤਾਂ ਪਤਾ ਨਹੀਂ ਕਿੰਨੇ ਕੁ ਦੇ ਘਰ ਉਜਾੜਤੇ।
ਉਹ ਜ਼ਮੀਨਾਂ ਹੀ ਐ। ਮੈਂ ਗਿਆ ਸੀ ਕਦੇ ਪਹਿਲਾਂ ਵੀ, ਹਿੱਸਾ ਹੁੱਸਾ ਮੰਗਦੀ ਸੀ ਇਹ ਵੀ ਮੈਨੂੰ ਹਿੱਸਾ ਦੇ ਦਿਓ। ਫਿਰ ਇਹਦੀ ਮਾਂ ਕਹਿੰਦੀ ਵੀ ਭਾਈ ਧੀਆਂ ਹਿੱਸੇ ਨਹੀਂ ਲਿਜਾਂਦੀਆਂ ਹੁੰਦੀਆਂ, ਜੇ ਤੂੰ ਅੱਜ ਹਿੱਸਾ ਲੈ ਗਈ, ਕੱਲ੍ਹ ਨੂੰ ਤੂੰ ਝਾਕੇਂਗੀ ਇੱਥੇ ਹੁਣ ਮੈਨੂੰ। ਉਦੋਂ ਤਾਂ ਚੁੱਪ ਕਰ ਗਈ ਇਹ। ਆ ਦੁਬਾਰੇ ਇਹਦੇ ਦਿਮਾਗ 'ਚ ਨਾ ਕੋਈ ਖਿਆਲ ਆ ਗਿਆ ਹੋਊ ਵੀ ਮੈਂ ਐਂ ਕਰ ਲੈਂਦੀ ਹਾਂ। ਸਾਰੀ ਗੱਲ ਦਾ ਮੈਨੂੰ ਪਤਾ ਹੈਗਾ, ਇਹਨੇ ਐਂ ਸੋਚਿਆ ਹੋਊਗਾ ਤੇ ਐਂ ਨਹੀਂ ਸੋਚਿਆ ਵੀ ਜ਼ਮੀਨ ਦੀ ਖਾਤਰ ਆਪਦੇ ਭਰਾ ਨੂੰ ਹੀ ਉਹ ਕਰਤਾ, ਲਾਹਨਤ ਆ ਇਹੋ ਜਿਹੀਆਂ ਭੈਣਾਂ ਤੇ ਵੀ।
ਪਹਿਲਾਂ ਹੀ ਗਿੱਟ ਮਿੱਟ ਕਰੀ ਬੈਠੀ ਸੀ।
ਬਸ ਇਹਦਾ ਜਿਹੜਾ ਪਲਾਨ ਸੀ, ਇਹਦਾ ਦਿਮਾਗ 'ਚ ਹੀ ਬਣਾਈ ਬੈਠੀ ਸੀ। ਠੀਕ ਹੈ, ਤੇ ਜਵਾਕੜੀ ਦਾ ਉਹਦਾ ਕੀ ਕਸੂਰ ਸੀਗਾ? ਉਹਦੇ ਤਾਂ ਪਹਿਲਾਂ ਤੈਨੂੰ ਪਤਾ ਹੀ, ਨਾ ਉਹਦੇ ਮਾਂ ਸੀ ਵਿਚਾਰੇ ਦੀ ਨੇਹਾ ਦੇ, ਨਾ ਉਹਦੇ ਪਿਓ ਸੀਗਾ, ਉਹ ਤਾਂ ਪਹਿਲਾਂ ਹੀ ਔਖੀ ਸੀ। ਆ ਦੂਜਾ ਕੱਲੀ ਉਹਦੇ ਜਿਹਦਾ ਥਾਣੇ 'ਚ ਘਰ ਰੋਂਦੀ ਸੀ। ਮੈਂ ਕਿਹਾ ਪੁੱਤ ਤੂੰ ਨਾ ਰੋ, ਤੇਰੇ ਨਾਲ ਮੈਂ ਖੜਾਂਗਾ। ਕਹਿੰਦੀ ਮੇਰੇ ਤਾਂ ਅੱਗੇ ਪਿੱਛੇ ਵੀ ਹੈ ਨਹੀਂ ਕੋਈ, ਮੇਰੇ ਪਿੱਛੇ ਕੌਣ ਆਊਗਾ? ਮੈਂ ਕਿਹਾ ਆਹ ਗੱਲ ਨਾ ਕਹਿ ਕੌਣ ਆਊ, ਮੈਂ ਵੀ ਤੇਰੇ ਪਿਓ ਵਰਗਾ ਹੀ ਆ, ਕੋਈ ਗੱਲ ਨਹੀਂ, ਮੈਂ ਖੜੂੰ ਤੇਰੇ ਨਾਲ, ਸਾਰਾ ਕੁਝ ਮੈਂ ਕਰੂੰਗਾ। ਤਾਂ ਹੀ ਉਹਦੀ ਮੈਂ ਜ਼ਮਾਨਤ ਕਰਾਈ ਹੈ।
ਨਾ ਨੇਹਾ ਦੀ ਸੱਸ ਤਾਂ ਉਹਦੇ ਨਾਲ ਹੋਣੀ ਨੇਹਾ ਦੇ।
ਉਹ ਕਿੱਥੇ ਆ? ਜਦੋਂ ਮਾਂ ਕਹਿੰਦੇ ਹੁੰਦੇ ਆ, ਮਾਂ ਧੀ ਦੀ ਬਣ ਗਈ, ਉਹਨੇ ਸਾਰਾ ਕੁਝ ਸਿਖਾਈ ਆਏ ਵੀ ਇਹਨੇ ਪਾਤੀ ਜ਼ਹਿਰ। ਉਹਨੂੰ ਤਾਂ ਐਂ ਹੋ ਗਿਆ, ਜਦੋਂ ਉਹਨੂੰ ਜਿਹੜੀ ਗੱਲ ਪੜ੍ਹਾਈ ਗਈ, ਉਹੀ ਗੱਲ ਉਹ ਤੇ ਪੱਕ ਗਈ ਉਹ।
ਅੱਛਾ, ਮਾਵਾਂ ਧੀਆਂ ਦੀ ਇੱਕ ਗੱਲ ਆ ਦੋਨਾਂ ਦੀ।
ਹੁਣ ਇੱਕ ਗੱਲ ਆ, ਮਾਂ ਨੇ ਦੇਖਿਆ ਤਾਂ ਨਹੀਂ, ਮੈਂ ਗਿਆ ਸੀ ਉਹਦੇ ਘਰੇ ਪਤਾ ਲੈਣ, ਮੈਂ ਕਿਹਾ ਮਾਂ ਤੁਸੀਂ ਦੇਖਿਆ ਜੀ ਕੁਛ? ਕਹਿੰਦੀ ਨਾ, ਮੈਨੂੰ ਤਾਂ ਸਾਰਾ ਕੁਛ ਮੇਰੀ ਧੀ ਨੇ ਦੱਸਿਆ। ਉਹਦੀ ਗੱਲਾਂ ਤੋਂ ਪਤਾ ਲੱਗਦਾ, ਜਿਵੇਂ ਉਹਨੇ ਬਣਾ ਕੇ ਦੱਸਤਾ ਉਵੇਂ ਪੱਕ ਗਈ।
ਅੱਛਾ, ਜਦ ਦੇਖਿਆ ਨਹੀਂ ਕਿ ਫਿਰ ਤੁਸੀਂ ਕਿਆ ਇਲਜ਼ਾਮ ਕਿਵੇਂ ਲਾਤਾ ਐਡਾ ਵੱਡਾ?
ਜੇ ਆਪਾਂ ਇੰਨੀ ਗੱਲ ਕਹਿੰਦੇ ਸੀ, ਅਗਲਾ ਕਹਿੰਦਾ ਜੇ ਸਾਡੇ ਮੌਤ ਹੋ ਗਿਆ ਠੀਕ ਹੈ, ਸਰਪੰਚ ਕੀ ਕਰੀ ਜਾਂਦਾ। ਮੈਂ ਤਾਂ ਇੱਕ ਬਸ ਸਬੂਤ ਜਿਹਾ ਲੈਣ ਗਿਆ ਸੀ ਦੇਖਣ ਢੰਗ ਜੇ ਨਾਲ, ਮੈਂ ਸਾਰੀਆਂ ਗੱਲਾਂ ਉਹਨਾਂ ਦੀ ਪੜ੍ਹ ਲਗਾ। ਸਮਝ ਗਈ ਗੱਲ ਤੂੰ?
ਹਾਂ।
ਹਾਂ, ਤੂੰ ਐਂ ਕਰ ਰਾਣੀ, ਚਾਹ ਬਣਾ ਘੁੱਟ।
ਚੱਲ ਫਿਰ ਠੀਕ।
ਪਾਣੀ ਹੈਗਾ ਤੱਤਾ?
ਹਾਂ, ਧਰ ਰੱਖਿਆ।
ਗੀਜ਼ਰ ਛੱਡਿਆ ਵਾ?
ਛੱਡਿਆ ਪਿਆ ਤਾਂ।
ਚਲ ਬਸ ਠੀਕ ਹੈ, ਫਿਰ ਮੈਂ ਨਹਾਉਣਾ ਤੱਤੇ ਪਾਣੀ ਨਾਲ, ਫਿਰ ਦੇਖਦੇ ਆ। ਹੇ ਵਾਹਿਗੁਰੂ, ਹੁਣ ਤਾਂ ਤੂੰ ਹੀ ਸਾਥ ਦੇ ਮੇਰਾ, ਤੇਰੇ ਤੇ ਬਿਨਾਂ ਕੋਈ ਨਹੀਂ ਗਾ।
ਆ ਬੈਠੀ ਹੈ ਭੈਣ ਜੀ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ੍ਰੀ ਅਕਾਲ ਭਾਬੀ।
ਠੀਕ ਹੈ?
ਹਾਂ।
ਹੋਰ ਬੀਬੀ ਦੀਂਹਦੀ ਨਹੀਂ?
ਬੀਬੀ ਨਹਾਈ ਜਾਂਦੀ ਸੀ।
ਅੱਛਾ, ਤੇ ਮੈਂ ਤਾਂ ਵੀਰੇ ਦਾ ਕਰਕੇ ਉਦੋਂ ਨਾ ਭੋਗ ਤੇ ਗੱਲ ਹੀ ਨਹੀਂ ਹੋਈ ਹੈਗੀ ਤੁਹਾਡੇ ਨਾਲ। ਮੈਂ ਕਿਹਾ ਚੱਲ ਅੱਜ ਜਾ ਕੇ ਆਉਣੀ ਭੈਣ ਜੀ ਕੋਲੇ, ਮੈਂ ਕਿਹਾ ਹੋਣਗੇ ਇੱਥੇ ਹੀ। ਇੱਥੇ ਹੋ ਤੁਸੀਂ?
ਨਾ, ਮੈਂ ਆ ਗਈ ਸੀ, ਵਗ ਗਈ ਸੀਗੀ ਵਿੱਚ ਦੀ।
ਅੱਛਾ।
ਫਿਰ ਘਰੇ ਵੀ ਨਹੀਂ ਸਰਦਾ ਸੀਗਾ।
ਹਾਂ।
ਫਿਰ ਭਾਬੀ ਐ ਵਿੱਚ ਦੀ ਆ ਗਈ ਸੀ।
ਨਾ, ਨਾ, ਹੱਕ ਹੀ ਹੈ ਭਈ।
ਨਾਲ ਲਿਆਈ ਸੀਗੀ।
ਅੱਛਾ ਜੀ, ਬੱਚੇ ਨਾਲ ਹੀ ਆਏ ਨੇ?
ਹੋਰ ਤੈਨੂੰ ਪਤਾ ਮਟਿਆਰ ਧੀ ਹੈ, ਕਿੱਥੇ ਕੱਲੀ ਛੱਡੀ ਜਾਂਦੀ ਹੋਰ ਚੁੱਲ੍ਹੇ ਨੂੰ ਚੁੱਲ੍ਹਾ ਖਾਂਦਾ।
ਟਾਈਮ ਬਹੁਤ ਮਾੜਾ ਹੈ। ਕੀ ਹੋ ਗਿਆ ਸੀ ਵੀਰੇ ਨੂੰ?
ਹਾਂ ਬਸ।
ਕੋਈ ਲੱਗੀ ਵਿੜਕ ਤੁਹਾਨੂੰ?
ਹੁਣ ਪਤਾ ਲੱਗਦਾ ਭਾਬੀ ਵਿਚਲੀਆਂ ਗੱਲਾਂ ਦਾ ਤਾਂ, ਮੇਰੀ ਭਰਜਾਈ ਨੇ ਹੀ ਮਾਰਿਆ।
ਹੈਂ?
ਹੋਰ।
ਲੱਗਦੀ ਤਾਂ ਹੈ ਨਹੀਂ ਸੀ ਭੈਣੇ, ਦੇਖ ਅਸੀਂ ਕਿੰਨਾ ਟਾਈਮ ਹੋ ਗਿਆ ਆਉਂਦੇ ਜਾਂਦੇ ਨੂੰ, ਤੁਸੀਂ ਤਾਂ ਦੇਖ ਟੱਕਰੇ ਨਹੀਂ ਸੀ ਕਿਤੇ। ਕਈ ਵਾਰ ਬਾਹਰ ਅੱਗੇ ਲੰਘਦੀ ਤਾਂ ਗੋਹਾ ਕੂੜਾ ਸਿੱਟਣ ਜਾਂਦੀ ਮੈਂ, ਬੁਲਾਉਂਦੀ ਵਧੀਆ, ਬੁੱਕਰ ਬੁੱਕਰ ਮਾਰਦੀ।
ਉੱਤੋਂ ਤਾਂ ਬਥੇਰੀ ਮਿੱਠੋ ਮਾਸੀ ਸੀ। ਐ ਤਾਂ ਦੇਖਣ ਨੂੰ ਐਂ ਲੱਗਦਾ ਵੀ ਇਹਨੇ ਤਾਂ ਕੁਛ ਕੀਤਾ ਹੀ ਨਹੀਂਗਾ। ਤੇ ਜਿਹੜੀਆਂ ਅੰਦਰ ਖੋਬਾਂ ਸੀ, ਉਹ ਨਹੀਂ ਨਾ ਆਪਾਂ ਦੇਖ ਸਕਦੇ ਸੀਗੇ।
ਨਾ ਇਹੋ ਜਿਹਾ ਉਹਦੇ ਮਨ 'ਚ ਕੀ ਸੀਗਾ?
ਬਸ ਉਹਨੇ ਜ਼ਮੀਨ ਦਾ ਸੀ।
ਆ ਜ਼ਮੀਨ ਨੇ ਤਾਂ ਚੰਦਰੀ ਨੇ ਮੇਰਾ ਭਾਈ ਵੀ ਲੈ ਲਿਆ।
ਮੇਰੀ ਗੱਲ ਸੁਣ, ਤੂੰ ਕਹਿੰਦੀ ਜ਼ਮੀਨ ਦਾ ਸੀ, ਜ਼ਮੀਨ ਤਾਂ ਫਿਰ ਉਹਦੇ ਬੰਦੇ ਹੁੰਦੇ ਵੀ ਉਹਦੀ ਸੀਗੀ।
ਓਹੋ, ਉਹਨੂੰ ਐ ਸੀ ਪਤਾ ਨਹੀਂ ਕਦੋਂ ਮੇਰੇ ਨਾਂ ਲਵਾਊਗਾ, ਵੀ ਪਤਾ ਨਹੀਂ ਮੁੱਕੇ ਤੋਂ ਬਾਅਦ ਮੇਰੇ ਨਾਂ ਚੜ ਜੂਗੀ। ਐ ਤਾਂ ਨਪੁੱਤੀ ਨੂੰ ਪਤਾ ਨਹੀਂ ਸੀ ਵੀ ਮੈਂ ਜੇਲ੍ਹ ਦੀ ਹਵਾ ਖਾਊਂਗੀ। ਆ ਹੁਣ ਕਿਹੜਾ ਜ਼ਮੀਨ ਹੱਥ 'ਚ ਆ ਗਈ, ਉਹ ਬੈਠੀ ਸੀ ਜੇਲ੍ਹ 'ਚ ਹੁਣ।
ਫਿਰ ਮੈਨੂੰ ਐ ਦੱਸ ਭੈਣੇ, ਹੁਣ ਜੇਲ੍ਹ 'ਚ ਵਗ ਗਈ ਉਹ ਹੈ, ਤੇ ਫਿਰ ਉਹਦੇ ਮਗਰ ਤਾਂ ਕੋਈ ਹੈ ਨਹੀਂ ਸੀਗਾ। ਤੁਸੀਂ ਵੀ ਗਲਤੀ ਕੀਤੀ ਥੋੜੀ, ਤੁਸੀਂ ਪਹਿਲਾਂ ਸਾਣ ਮੀਨ ਕਰਨੀ ਸੀ।
ਲੈ ਭਾਬੀ, ਕਿਹੜੀਆਂ ਗੱਲਾਂ ਕਰਦੀ ਐ, ਸਾਨੂੰ ਆਪ ਪਤਾ ਹੈ। ਮੈਂ ਤਾਂ ਡੁੱਬੜੀ ਆਈ ਹੋਈ ਸੀਗੀ ਇੱਥੇ। ਜਦੋਂ ਰੋਟੀ ਬਣਾ ਕੇ ਮੈਂ ਕਿਹਾ ਲੈ ਮੈਂ ਫੜਾ ਦਨੀ ਆ, ਬਣਦੀ ਬਣਦੀ ਰੋਟੀ ਖਾ ਲੂਗਾ ਭਾਈ। ਨਾ, ਕਹਿੰਦੀ ਉਹ ਤਾਂ ਬਾਅਦ ਚ ਖਾਊਗਾ, ਕਹਿੰਦੀ ਅਸੀਂ ਇਕੱਠੇ ਖਾ ਲਾਂਗੇ। ਆਪ ਤਾਂ ਨਪੁੱਤੀ ਨੇ ਪਹਿਲਾਂ ਖਾ ਲਈ ਰੋਟੀ, ਤੇ ਮੈਂ ਤਾਂ ਉਦੋਂ ਬਾਅਦ ਚ ਪਤਾ ਲੱਗਿਆ ਜਦੋਂ ਨਾ ਪੁੜੀ ਜੀ ਕੱਢ ਕੇ ਵਿੱਚੋਂ ਪਾਈ ਜਾਂਦੀ ਹੈ ਕੌਲੀ ਚ। ਮੈਂ ਆਖਿਆ ਚੱਲ ਕੋਈ ਦਵਾਈ ਦਵੂਈ ਲੈਂਦਾ ਹੋਣਾ, ਉਹ ਪਾਉਂਦੀ ਹੈਗੀ। ਤੇ ਅੱਧੇ ਪੌਣੇ ਘੰਟੇ ਨੂੰ ਤਾਂ ਉਹੀ ਗੱਲ ਆ ਕਿ ਚੱਕਰ ਲੱਗ, ਉਲਟੀਆਂ ਲੱਗ, ਜਦ ਨੂੰ ਹਸਪਤਾਲ ਤੱਕ ਗਏ ਅਸੀਂ, ਉਹ ਤਾਂ ਰਾਹ 'ਚ ਹੀ ਪੂਰਾ ਹੋ ਗਿਆ ਸੀਗਾ।
ਤਵੇ ਬੰਦ ਹੋ ਗਏ ਭੈਣੇ।
ਹਾਂ।
ਉਹਦੇ ਤਾਂ ਕਿਸੇ ਦੇ ਘਰੇ ਰੋਟੀ ਨਹੀਂ ਪੱਕੀ ਜਿੱਦੇ ਆਪਣਾ ਅਨਮੋਲ ਮੁੱਕਿਆ।
ਪੁੱਛ ਨਾ ਭਾਬੀ, ਬਾਹਲਾ ਬੁਰਾ ਹਾਲ ਹੋ ਰਿਹਾ ਹੈ।
ਐਦੋਂ ਮਾੜਾ ਕੀ ਹੋਊ, ਕਹਿੰਦੇ ਤਾਂ ਹੁੰਦੇ ਸਿਆਣੇ ਭੈਣੇ, ਇਹ ਕਿ ਮਾੜਾ ਜੰਮੇ ਨਾ, ਮਾੜਾ ਆਵੇ ਨਾ।
ਸਹੀ ਗੱਲ ਹੈ ਭਾਬੀ।
ਤੁਹਾਡੇ ਤਾਂ ਘਰ ਦਾ ਭੈਣੇ ਉਹਨੇ ਬੇੜਾ ਮੂਧਾ ਮਾਰ
ਜਮੇ ਹੀ ਬੇੜਾ ਮੂਧਾ ਮਾਰਤਾ ਸਾਡੇ ਤਾਂ। ਪਤਾ ਨਹੀਂ ਨਪੁੱਤੀ ਕਿਹੋ ਜੀ ਤਾਂ ਆਈ ਸੀ, ਕਿਹੋ ਜੀ ਨਾ ਆਈ ਸੀ।
ਹਾਂ।
ਪਹਿਲਾਂ ਦੇਖੋ ਉੱਥੇ ਵੀ ਆਵਦੇ ਮਾਂ-ਬਾਪ ਨੂੰ ਖਾਈ ਪੀ ਬੈਠੀ ਹੈਗੀ ਹੈ, ਹੁਣ ਸਾਡਾ ਘਰ 'ਚ ਰਹਿੰਦਾ ਸੀ ਇੱਕ ਜੀ, ਉਹਨੂੰ ਲੈ ਲਿਆ ਹੈਂ, ਸਾਨੂੰ ਕਿੱਥੇ ਚੰਗੀ ਲੱਗਦੀ ਹੈ ਫਿਰ।
ਨਾ, ਚੰਗਾ ਤਾਂ ਨਹੀਂ ਭੈਣੇ ਲੱਗਦਾ ਹੈਗਾ, ਪਰ ਹੁਣ ਲੋਕਾਂ ਵਜੋਂ ਤੁਹਾਨੂੰ ਰੱਖਣੀ ਤਾਂ ਪਊਗੀ।
ਲੈ ਹੈ ਭਾਬੀ ਬੌਲੀ, ਅਸੀਂ ਕਿਉਂ ਰੱਖਾਂਗੇ? ਜਿੱਥੇ ਜਾਵੇ ਜਿੱਥੇ ਨਾ ਜਾਵੇ, ਅਸੀਂ ਤਾਂ ਤਾਂ ਰੱਖਦੇ ਸੋਹਣੇ ਲੱਗਦੇ ਸੀ ਜੇ ਭਾਈ ਕੋਈ ਉਹਦੀ ਔਲਾਦ ਹੁੰਦੀ। ਹੈਂ, ਸੁੱਖ ਨਾਲ ਔਲਾਦ ਤਾਂ ਉਹਨੇ ਨਪੁੱਤੀ ਨੇ, ਉਹੀ ਗੱਲ ਕਿ ਜਵਾਕ ਤਾਂ ਲੈਤੇ ਹੀ ਨਹੀਂ। ਦੋ ਵਾਰੀ ਦਿਨ ਟਲ ਗਏ ਜੀ, ਦੋਨੇ ਵਾਰੀ ਗੋਲੀ ਖਾ ਗਈ।
ਨਹੀਂ ਮੈਂ ਮਰ
ਹੈਂ, ਫਿਰ ਸਾਨੂੰ ਕਿੱਥੇ ਚੰਗੀ ਲੱਗੂਗੀ ਭਾਈ?
ਨਹੀਂ ਲੱਗਦੀ।
ਉਹ ਜਵਾਕ ਦਾ ਕੀ ਕਸੂਰ ਸੀਗਾ? ਹੈਂ, ਅਸੀਂ ਤਾਂ ਜੇ ਕਿਸੇ ਨੂੰ ਕਹਿੰਦੇ, ਅਗਲਾ ਕਹਿੰਦਾ ਤਾਂ ਪਤਾ ਨਹੀਂ ਇਹਨਾਂ 'ਚ ਕਸੂਰ ਹੈਗਾ, ਐਂ ਤਾਂ ਦੇਖਦਾ ਨਹੀਂ ਅਗਲਾ ਵੀ ਆਪ ਮਾੜੀ ਹੈਗੀ।
ਨਹੀਂ, ਅਗਲੇ ਨੂੰ ਤਾਂ ਭੈਣੇ ਦੇਖ ਕੀ ਪਤਾ ਗਾ।
ਹਾਂ।
ਹੁਣ ਆਪਾਂ ਤਾਂ ਸੁਣਦੇ ਆਂ ਗੱਲ, ਲੋਕਾਂ ਤੋਂ ਸੁਣਦੇ ਆਂ, ਜਿਵੇਂ ਗੱਲ ਹੋਈ ਜਾਂਦੀ ਐ, ਉਹ ਮੈਂ ਸੁਣੀ ਜਾਂਦੀ ਆ। ਕੋਈ ਕਹਿ ਦਿੰਦਾ ਫਿਰ ਉਹੀ ਗੱਲ, ਮੈਂ ਤਾਂ ਸੱਚੀ ਗੱਲ ਫੇਰ ਨਿਕਲ ਜਾਂਦੀ ਮੂੰਹ ਚੋਂ। ਕੋਈ ਕਹਿ ਦਿੰਦਾ ਕਿ ਕੁੜੀ ਨਹੀਂ ਦੇਤੀ ਹੋਊ ਪੁੜੀ, ਕਿ ਉਹ ਆਈ ਹੋਈ ਸੀ।
ਲੈ।
ਹੁਣ ਭੈਣੇ ਅੱਜ ਕੱਲ ਗੱਲਾਂ ਨੇ।
ਭੈਣੇ, ਉਹੀ ਗੱਲ ਭਾਬੀ, ਭੈਣਾਂ ਕਿੱਥੇ ਮਾਰਦੀਆਂ ਨੇ ਭਰਾਵਾਂ ਨੂੰ, ਬਰੋਬਰ ਦੀਆਂ ਬਾਹਾਂ ਹੁੰਦੀਆਂ ਨੇ। ਹੈਂ, ਆਉਣ ਜਾਣ ਦੀ ਸਕੀਰੀ ਤਾਂ ਸਾਰੀ ਭਾਈ ਨਾਲ ਸੀ ਸਾਡੀ। ਨਾ ਭੈਣਾਂ ਕਿਉਂ ਮਾਰਨਗੀਆਂ?
ਲੋਕਾਂ ਦੇ
ਨਾ ਸਾਨੂੰ ਕਿਹੜਾ ਕੋਈ ਹੈਗਾ ਸੱਲ ਸੀ ਕਾਸੇ ਦਾ, ਆਪਦੇ ਘਰੇ ਵੱਸਦਾ ਸੀ, ਰਾਸਦਾ ਸੀ, ਵਧੀਆ ਰਹਿੰਦਾ ਸੀਗਾ। ਕੋਈ ਸਾਨੂੰ ਕਾਵਾ ਨਹੀਂ ਸੀ, ਕੋਈ ਸਤਾਵਾ ਨਹੀਂ ਸੀਗਾ। ਜਿੱਦੇ ਦੀ ਉਹੀ ਗੱਲ ਕਿ ਆਹ ਨਪੁੱਤੀ ਆਈ ਐ, ਮਾੜਾ ਮੋਟਾ ਜਿਹਾ ਖਾਣ ਪੀਣ ਜੇ ਤਾਂ ਲੱਗ ਗਿਆ ਸੀ ਜ਼ਰੂਰ, ਜਦੋਂ ਭਾਈ ਕਹਿਣਾ ਨਹੀਂ ਮੰਨਦੀ ਸੀਗੀ, ਨਹੀਂ ਉਹਨੇ ਕਿਤੇ ਚੀਜ਼ ਦੇ ਹੱਥ ਨਹੀਂ ਲਾ ਕੇ ਦੇਖਿਆ ਸੀਗਾ।
ਐਂ ਤਾਂ ਤੇਰਾ ਬਾਈ ਵੀ ਕਹਿੰਦਾ ਸੀ ਵੀ ਕਮਾਈ ਬਹੁਤ ਕਰਦਾ ਸੀ ਮੁੰਡਾ, ਵਧੀਆ ਸੀ, ਵੀ ਹੁਣ ਹੀ ਪਤਾ ਨਹੀਂ ਕੀ ਹੋ ਗਿਆ, ਵੀ ਬੁਝਿਆ ਬੁਝਿਆ ਜਿਹਾ ਰਹਿੰਦਾ ਹੁੰਦਾ ਸੀ।
ਉਹੀ ਗੱਲ ਫਿਰ ਭਾਬੀ, ਅੰਦਰਲੀ ਗੱਲ ਤਾਂ ਦੱਸਦਾ ਨਹੀਂ ਸੀਗਾ ਚੰਦਰ। ਬਥੇਰਾ ਪੁੱਛਦੇ ਸੀ ਭਲੋ ਕੇ ਵੀ ਭਾਈ ਤੂੰ ਸਾਨੂੰ ਦੁੱਖ ਦੱਸ ਦੇ, ਤਾਂ ਕਹਿੰਦਾ ਬਸ ਕੁਛ ਨਹੀਂ, ਮੇਰਾ ਚਿੱਤ ਨਹੀਂ ਠੀਕ, ਐਂ ਕਹਿ ਕੇ ਗਾਹਾਂ ਲੰਘ ਜਾਂਦਾ ਸੀਗਾ। ਹੈਂ, ਹੁਣ ਸਾਨੂੰ ਕੀ ਪਤਾ ਉਹਨੂੰ ਕੀ ਗੱਲ ਖਾਂਦੀ ਸੀ ਅੰਦਰੋਂ ਵੱਢ ਵੱਢ ਕੇ।
ਅੱਜ ਕੱਲ ਭੈਣੇ ਪਤਾ ਹੀ ਨਹੀਂ ਲੱਗਦਾ, ਕਹਿੰਦੇ ਹੁੰਦੇ ਆ, ਮੂੰਹ ਨਰਮ ਹੁੰਦੇ ਨੇ ਵਿੱਚੋਂ ਕਿ ਕਿਸੇ ਨੇ ਦੇਖਿਆ ਨਹੀਂ, ਭਰੈੜ ਹੀ ਐ ਇਹ ਤਾਂ।
ਸਹੀ ਗੱਲ ਹੈ ਭਾਬੀ।
ਜ਼ਹਿਰ ਹੈ ਤਾਂ ਨਿਰੀ, ਕਿਸੇ ਨੇ ਨਹੀਂ ਭੈਣੇ ਦੇਖਿਆ।
ਅਸੀਂ ਤਾਂ ਕਹਿ ਦਿੰਦੇ ਜੇ ਰੱਬ ਨੂੰ ਇੰਨੀ ਲੋੜ ਸੀ ਤਾਂ ਮੇਰੀ ਮਾਂ ਨੂੰ ਲੈ ਜਾਂਦਾ, ਖਾਈ ਪੀ ਬੈਠੀ ਸੀਗੀ। ਚੱਲ ਉਹ ਆਪਦੇ ਟੱਬਰ ਟੀਰ 'ਚ ਰਹਿੰਦਾ ਹੈ, ਜਿਹੋ ਜੀ ਹੈਗੀ ਸੀ ਨਪੁੱਤੀ ਦਾ ਟਾਈਮ ਪਾਸ ਹੋ ਹੀ ਜਾਂਦਾ ਸੀਗਾ।
ਹਾਂ,
ਕੀ ਕਰੀਏ,
ਨਾਲੇ ਭੈਣੇ ਆਪਾਂ ਤਾਂ ਹੁਣ ਬਿਹਾਰ ਤਿਉਹਾਰ ਨੂੰ ਭੈਣਾਂ ਉਡੀਕਦੀਆਂ ਹੁੰਦੀਆਂ ਭਾਈਆਂ ਨੂੰ ਹੈ।
ਦੇਖਦੇ ਆਂਗੇ ਭਾਬੀ, ਆਏ ਤਿਉਹਾਰ ਤੇ ਯਾਦ ਤਾਂ ਆਇਆ ਕਰੂਗਾ, ਫਿਰ ਕੀ ਕਰੀਏ।
ਹੁਣ ਮੇਰੇ ਤਾਂ ਆਪ ਭਾਈ ਮੁੱਕਿਆ ਹੋਇਆ, ਮੈਂ ਤਾਂ ਆਪ ਪੁੱਛ ਜਦੋਂ ਸਾਉਣ ਚੜ ਜਾਂਦਾ, ਦੀਵਾਲੀ ਲੰਘ ਜਾਂਦੀ ਆ, ਕੀ ਕਰੀਏ?
ਹਾਂ, ਸਾਰੇ ਤਿੱਥ ਤਿਉਹਾਰ ਹੀ ਯਾਦ ਆਉਂਦੇ ਨੇ ਭਾਬੀ।
ਹਾਂ
ਸਾਡਾ ਕਿਹੜਾ ਹੁਣ ਦਿਲ ਨਹੀਂ ਰੋਂਦਾ, ਬਥੇਰਾ ਅੰਦਰੋਂ ਅੰਦਰ ਹੀ ਰੋਨੇ ਆਂਗੇ, ਫਿਰ ਕੀ ਕਰੀਏ, ਹੁਣ ਮਰਿਆ ਤਾਂ ਜਾਂਦਾ ਨਹੀਂਗਾ,
ਨਾ, ਨਾਲ ਤਾਂ ਮਰਿਆ ਨਹੀਂ ਜਾਂਦਾ। ਹੋਰ ਮਰੇ ਪਏ ਤੋਂ ਵੀ ਆਪਾਂ ਰੋਟੀ ਵੀ ਖਾ ਲੈਂਦੇ ਹਾਂ, ਚਾਹ ਵੀ ਪੀ ਲੈਂਦੇ ਹਾਂ, ਹੈਂ ਛੁੱਟਦਾ ਕੁਛ ਨਹੀਂ ਭੈਣ ਜੀ, ਤੁਸੀਂ ਆਪ ਸਿਆਣੇ ਹੋ।
ਸਭ ਕੁਝ ਹੋ ਜਾਂਦਾ ਹੈਗਾ।
ਪਰ ਹੁਣ ਤੂੰ ਜੇ ਇੱਥੇ ਰਹਿਨੀ ਆ, ਆ ਤਾਈ ਨੂੰ ਨਾ ਮਾੜਾ ਮੋਟਾ ਵਿਚਾਰੀ ਦੇ ਦਿਮਾਗ ਤੋਂ ਗੱਲ ਲੈ ਜਾ ਕਰੋ, ਭੁਲਾਇਆ ਕਰ ਇਹਦੀ ਗੱਲ।
ਬਥੇਰਾ ਭਾਬੀ ਕਹਿੰਦੇ ਆਂਗੇ, ਉਹੀ ਗੱਲ ਨਾ, ਬੇਬੇ ਤਾਂ ਜਦੋਂ ਰੀਲ ਦਿਮਾਗ ਤੇ ਚੜ ਜਾਂਦੀ ਆ, ਇੱਕੋ ਹੀ ਗੱਲ ਰੱਟ ਲੱਗਦੀ ਆ ਫਿਰ ਹੌਲੀ। ਹੁਣ ਹਾਰ ਕੇ ਹੁਣ ਮੇਰੇ ਮੁੰਡੇ ਨੂੰ ਵੀ ਇੱਥੇ ਰੱਖਿਆ, ਮੈਂ ਕਿਹਾ ਤੂੰ ਤਾਂ ਭਾਈ ਨਾਲੇ ਚੱਲ, ਉਰੇ ਮਾੜਾ ਮੋਟਾ ਫਿਰੇਂਗਾ ਵਿਹੜੇ 'ਚ, ਮਨ ਕੁਛ ਹੋਰ ਹੋਊਗਾ ਇਹਦਾ ਦੇਖ ਕੇ ਹੈ।
ਹਾਂ, ਇਹਦਾ ਬੁਢੇਪਾ ਰੁਲ ਗਿਆ।
ਹਾਂ, ਸਹੀ ਗੱਲ ਹੈ। ਅੱਗੇ ਜਦੋਂ ਮੂਹਰੋਂ ਬਰੋਬਰ ਦੇ ਧੀਆਂ ਪੁੱਤ ਵਗ ਜਾਣ ਨਾ ਤੇ ਮਾਂ ਦਾ ਤਾਂ ਅੱਧਾ ਸਿਵਾ ਰੁਕ ਜਾਂਦਾ ਹੈਗਾ।
ਹਾਂ ਬੜੇ ਉਹ ਤਾਂ ਗੱਲ ਹੈ, ਰਾਹ ਰੋਕ ਲਿਆ ਤਾਈ ਦਾ।
ਹਾਂ, ਕਿੱਥੇ ਤਾਂ ਉਹੀ ਗੱਲ ਹੈ ਕਿ ਕੰਨਾ ਰਹਿਣਾ ਸੀ ਤੇ ਕਿੱਥੇ ਪਹਿਲਾਂ ਆਪ ਤੁਰ ਗਿਆ।
ਨਾ ਨੀ ਭੈਣੇ, ਇਹੋ ਜਿਹੀ ਤਾਂ ਕਿ ਜੱਗੋ ਤੇਰਵੀਂ ਕਰੀ ਆ ਉਹਨੇ ਬੇਵਾ ਨੇ, ਫਿਰ ਬੈਠੀ ਰਹਿਣ ਦੇ ਜੇਲ੍ਹ 'ਚ, ਲੋੜ ਹੀ ਨਹੀਂ।
ਨਾ ਅਸੀਂ ਤਾਂ ਭਾਬੀ ਜਿੱਦੇ ਦੀ ਗਈ ਆ, ਬਾਹਲੀ ਗੱਲ ਕੀ ਹੈ, ਮਿਲਣ ਵੀ ਨਹੀਂ ਗਏ ਹੈਗੇ ਅਸੀਂ ਤਾਂ ਜੇਲ੍ਹ ਚ ਉਹਨੂੰ।
ਹਾਂ, ਕੀ ਕਰਾਉਣਾ ਇਹ ਜਿਹਨੂੰ ਮੱਥੇ ਲਾਈ ਮਾੜੀ ਹੈ ਫਿਰ ਇਹੋ ਜਿਹੀ ਤਾਂ।
ਹਾਂ, ਅਸੀਂ ਤਾਂ ਗਏ ਨਹੀਂ, ਸੱਚ ਪੁੱਛੇ ਤੂੰ, ਸਾਨੂੰ ਤਾਂ ਪਿਓ ਵਰਗੀ ਲੱਗਦੀ ਆ, ਆਪੇ ਮਾਰ ਖੱਪ ਜਾਊਗੀ ਉੱਥੇ ਅੰਦਰ ਹੀ ਜਦੋਂ ਕੋਈ ਨਾ ਆ ਗਿਆ।
ਹਾਂ, ਉਹ ਇਹਦੇ ਇਹੋ ਜਿਹੇ ਦੇ ਮਗਰ ਕੋਈ ਜਾਂਦਾ ਵੀ ਨਹੀਂ, ਹਰ ਇੱਕ ਡਰਦਾ ਭੈਣ ਜੀ।
ਕੋਈ ਨਹੀਂ ਜਾਂਦਾ ਕਿ ਜਿਹਨੇ ਆਦਾ ਬੰਦਾ ਮਰਵਾਤਾ ਹੈਂ।
ਹਾਂ, ਹਰ ਇੱਕ ਡਰਦਾ ਗਾ, ਸਿਆਣਿਆਂ ਨੇ ਐਵੇਂ ਨਹੀਂ ਆਖਿਆ।
ਕੀ ਪਤਾ ਹੈ ਜੀ ਕੀ ਗੱਲਬਾਤ ਸੀ ਜਿਹੜੀ ਜਾਨ ਲੈ ਕੇ ਛੱਡੀ ਹੈ।
ਤੁਸੀਂ ਤਾਂ ਪੁੱਛ ਪੜਤਾਲ ਵੀ ਨਹੀਂ ਕਿਸੇ ਤੋਂ ਕੀਤੀ ਜਦੋਂ ਰਿਸ਼ਤਾ ਲੈਤਾ।
ਬਸ ਉਹੀ ਗੱਲ ਮੇਰੀ ਮਾਂ ਦੇ ਦਿਮਾਗ ਤੇ ਅੱਖਾਂ ਤੇ ਪੱਟੀ ਦੋਨਾਂ ਤੇ ਉਹ ਹੋ ਗਿਆ ਉਹਦਾ ਤਾਂ ਹੈਂ।
ਪਰ ਉਹਦੇ ਹੱਥੋਂ ਕਾਲ ਸੀ ਭੈਣ ਜੀ ਬਾਈ ਦਾ।
ਹਾਂ, ਨਾ ਤਾਂ ਉਹਦਾ ਦਿਮਾਗ ਨੇ ਕੰਮ ਕੀਤਾ, ਅੱਖਾਂ ਤੇ ਤਾਂ ਉਹਨੇ ਪੱਟੀ ਬੰਨੇ ਲਈ ਸੀ ਹੈਂ, ਅੱਖਾਂ ਮੀਚ ਕੇ ਸਾਗਣ ਪਾਇਆ ਹੀ ਸਾਨੂੰ ਪਸੰਦ ਆ ਨਾ। ਅਸੀਂ ਕਹੀ ਕਿ ਬੇਬੇ ਸਾਨੂੰ ਤਾਂ ਦੇਖਣ ਨੂੰ ਤੇਜ਼ ਲੱਗਦੀ ਹੈ ਬੇਬੇ, ਤੇ ਨਾ ਮੇਰੀ ਨੂੰਹ ਬਥੇਰੀ ਸੋਹਣੀ ਆ, ਘਰ ਭਰ ਦੇਣਗੇ। ਕੀ ਘਰ ਚੱਟ ਲਾ ਲੈ ਆ ਫਿਰਦਾ ਰੁਲਦਾ ਸਮਾਨ, ਕੀ ਕਰਨਾ ਸੀ ਜਦੋਂ ਵਰਤਣ ਵਾਲੇ ਨਹੀਂ ਰਿਹਾ ਇੱਥੇ,
ਮੈਂ ਤਾਂ ਇਹ ਗੱਲ ਜਾਣਦੀ ਆ, ਮੈਂ ਤਾਂ ਕਹਿੰਦੇ ਧੀ ਪੁੱਤ ਸਲੱਗ ਹੋਵੇ, ਸਮਾਨ ਕਿਸੇ ਦੇ ਮਗਰ ਮੂਹਰੇ ਨਹੀਂ ਫਿਰਦਾ ਹੁੰਦਾ, ਸਮਾਨ ਤਾਂ ਆਪਣੇ ਕਮਰਿਆਂ 'ਚ ਹੀ ਰਹਿੰਦਾ, ਪਰ ਧੀ ਪੁੱਤ ਆਏ ਜਾਏ ਦੀ ਪਰਖ ਕਰਦਾ ਹੈ, ਆਪਦੇ ਬੰਦੇ ਦੀ ਸੰਭਾਲ ਰੱਖਦਾ, ਉਹ ਧੀ ਪੁੱਤ ਹੁੰਦਾ ਲਾਇਕ।
ਕੁਛ ਨਹੀਂ ਜਾਂਦਾ ਹੈਗਾ। ਸਹੀ ਗੱਲ ਆ ਭਾਬੀ, ਆਪੇ ਭਰਿਆ ਪਕੁੰਨਿਆ ਘਰ ਕਿਹਨੇ ਵਰਤਣਾ ਇੱਥੇ।
ਨਾ ਬਈ, ਇਹ ਕਿਹਦੇ ਕੰਮ ਹੈ?
ਉਹਦੇ ਨਾਲ ਹੀ ਸਾਰਾ ਕੁਝ ਸੀ। ਉਹ ਖੜੀ ਹੈ ਗੱਡੀ, ਉਹ ਖੜਿਆ ਟਰੈਕਟਰ ਹੈ।
ਹਾਂ।
ਬਹੁਤ ਮਾੜਾ।
ਅਸੀਂ ਤਾਂ ਕਿਤੇ ਉਧਰ ਬਾਗਲ ਚ ਗਏ ਨਹੀਂ ਭਾਬੀ, ਅਸੀਂ ਤਾਂ ਇੱਧਰ ਇੱਧਰ ਰਹਿੰਦੇ ਹਾਂ। ਇਸ ਗੱਲ ਦੇ ਮਾਰੇ ਨਾ ਉਧਰ ਜਮੀ ਨਹੀਂ ਜਾਂਦੇ। ਉਧਰ ਜਾ ਕੇ ਜਦੋਂ ਦੇਖਦੇ ਆ ਤੇ ਉਹਨਾਂ ਨੂੰ ਸੰਦਾਂ ਨੂੰ ਦੇਖ ਕੇ ਯਾਦ ਆਉਂਦੀ ਹੈ, ਫਿਰ ਆਦਾ ਮਨ ਦੂਣਾ ਖਰਾਬ ਹੁੰਦਾ, ਉੱਠਿਆ ਨਹੀਂ ਜਾਂਦਾ, ਫਿਰ ਚੱਕਰ ਲੱਗ ਜਾਂਦੇ ਨੇਗੇ।
ਮਨ ਨੂੰ ਤਾਂ ਭੈਣੇ ਕੀ ਦੋਸ਼ ਆ ਸੋਨੂੰ, ਕਿ ਉਹੀ ਗੱਲ ਬਰੋਬਰ ਦੀ ਬਾਂਹ ਸੀ ਹੈ ਤੇ ਕੱਲਾ ਭਾਈ ਸੀ, ਫਿਰ ਉਹੀ ਗੱਲ ਦੁੱਖ ਤਾਂ ਓਨਾ ਹੀ ਹੈ ਨਾ ਭੈਣ ਭਾਈ ਨੂੰ। ਹੁਣ ਆਹ ਸਾਨੂੰ ਕਿਹੜਾ ਹੈ ਨਹੀਂ। ਬਾਕੀ ਭੈਣ ਜੀ ਖੇਤ ਦਾ ਗਵਾਂਢ ਸੀਗਾ, ਉਹ ਆਉਣਾ ਜਾਣਾ ਵਾਧੂ ਸੀ ਆਪਣਾ। ਲੈ ਭੈਣ ਜੀ, ਮੈਂ ਤਾਂ ਜਾਣੀ ਹੈਗੀ ਪਸ਼ੂਆਂ ਨੂੰ ਨੀਰਾ ਪਾਉਣਾ, ਤੇਰਾ ਬਾਈ ਨਾ ਜੀਰੀ ਲਵਾਈ ਜਾਂਦਾ, ਥੋੜੀ ਜਿਹੀ ਰਹਿੰਦੀ ਸੀਗੀ।
ਤੇ ਚੱਲ ਫਿਰ ਗੇਟ ਤੱਕ ਤਾਂ ਮੈਂ ਵੀ ਚੱਲਦੀ ਆ, ਮੇਰਾ ਵੀ ਨਾ ਜੀ ਨਹੀਂ ਕਰਨਾ ਫਿਰ। ਹੁਣ ਤਾਂ ਗੇਟ ਲਾ ਆਉਂਗੀ ਤੇਰੇ ਬਹਾਨੇ ਨਾਲ, ਬਾਅਦ ਚ ਤਾਂ ਉੱਠਣ ਨੂੰ ਜੀ ਨਹੀਂ ਕਰਦਾ।
ਕਿੱਥੇ ਕਿੱਥੇ ਭੈਣੇ, ਉਹੀ ਗੱਲ ਹੈ, ਮਾੜਾ ਟਾਈਮ ਨਾ ਕਿਸੇ ਤੇ ਆਵੇ।
ਸਿਰ ਤਾਂ ਲਿਆ ਬਾਹ ਹੋ ਤਿਆਰ। ਆਏ ਹਾਏ, ਮਸੀਂ ਕੰਮ ਚ ਨਿਪਟਦੇ ਨੇ ਸੱਚੀ ਉਰੇ ਆ ਕੇ ਵੀ। ਹਾਏ ਹਾਏ ਹਾਏ, ਬੇਬੇ ਬਾਹਰ ਆਈ ਮਾੜਾ ਜਿਹਾ।
ਕਿਵੇਂ ਖੈਰ ਹੈ?
ਆਹੋ ਖੈਰੀ ਆ।
ਕੀ ਹੋ ਗਿਆ?
ਉਧਰ ਦੇਖ, ਕਹਿੰਦੀ ਕੀ ਹੋ ਗਿਆ, ਆ ਦੇਖ।
ਇਹ ਫੇਰ ਆ ਗਈ ਜ਼ਖਮਾਂ ਤੈਨੂੰ ਹੁਣ ਭੁੱਕਣ ਆਪਣੇ।
ਨਾ ਤੈਨੂੰ ਕਿਹਨੇ ਕਿਹਾ ਉਹਨੂੰ? ਚੱਕ ਕੇ ਮੂੰਹ ਫੇਰ ਆ ਗਈ, ਹਜੇ ਵੀ ਸਬਰ ਨਹੀਂ ਆਇਆ।
ਕਿੰਨੇ ਕੁ ਨੂੰ ਲਮੇਗੀ ਹੁਣ ਤੂੰ ਸਾਨੂੰ?
ਇਹਦਾ ਕਸੂਰ ਕੀ ਆ?
ਇਹਦਾ ਕਸੂਰ ਨਹੀਂ, ਐਡਾ ਤਾਂ ਮੇਰਾ ਪੁੱਤ ਲੈ ਲਿਆ ਇਹਨੇ।
ਨਾ ਤੁਸੀਂ ਕੌਣ ਹੋ ਸਾਡੀ ਗੱਲ 'ਚ ਨਾ ਬੋਲਣ ਵਾਲੇ?
ਸਾਨੂੰ ਪਤਾ ਲੱਗਾ ਜੀ, ਤੈਨੂੰ ਆਏ ਅਸੀਂ।
ਤੈਨੂੰ ਆਏ ਹੋ, ਫਿਰ ਲੈ ਜਾਓ, ਉੱਥੇ ਹੀ ਰੱਖ ਲਓ ਨਾ ਇਹਨੂੰ।
ਇੱਥੇ ਹੀ ਰਹੂਗੀ ਇਹ।
ਕਿਉਂ, ਇੱਥੇ ਕਿਉਂ ਰਹੂਗੀ?
ਇਹ ਇਸੇ ਘਰ ਦੀ ਨੂੰਹ ਰਾਣੀ ਇੱਥੇ ਹੀ ਰਹੂਗੀ।
ਨੂੰਹ ਕਾਹਦੀ ਐ? ਧੀ ਇਹਦੇ ਨਹੀਂ, ਪੁੱਤ ਇਹਦੇ ਨਹੀਂ, ਕਾਹਦੇ ਸਿਰ ਤੇ ਰਹੂਗੀ?
ਤੁਸੀਂ ਵਿਆਹ ਕੇ ਨਹੀਂ ਲਿਆਏ ਇਹਨੂੰ?
ਵਿਆਹ ਕੇ ਲਿਆਏ ਸੀ, ਜਿੰਨਾ ਚਿਰ ਮੇਰਾ ਭਾਈ ਸੀ ਨਾ, ਓਨਾ ਚਿਰ ਹੀ ਸੀ ਇਸ ਘਰ ਦੀ ਨੂੰਹ। ਮੇਰਾ ਭਾਈ ਖਤਮ ਹੋ ਗਿਆ, ਇਹਦੇ ਰਿਸ਼ਤੇ ਵੀ ਸਾਡੇ ਨਾਲ ਖਤਮ ਹੋ ਗਈ।
ਇਹ ਇੱਥੇ ਹੀ ਰਹੂਗੀ।
ਅਸੀਂ ਨਹੀਂ ਰੱਖਦੇ।
ਇਹਦੀਆਂ ਲਾਵਾਂ ਹੋਈਆਂ, ਇੱਥੇ ਹੀ ਰਹੂਗੀ।
ਤੁਸੀਂ ਕਹਿੰਦੇ ਵੀ ਇੱਥੇ ਰਹੂਗੀ।
ਚੱਲ ਨੀ।
ਪਹਿਲਾਂ ਤਾਂ ਇਹਨੇ ਮੇਰਾ ਪੁੱਤ ਲੈ ਲਿਆ, ਫਿਰ ਐ ਨਹੀਂ ਪਤਾ ਮੇਰੀ ਧੀ ਨੂੰ ਲਊਗੀ ਕਿ ਮੈਨੂੰ ਲਊਗੀ ਇਹ।
ਤੁਹਾਨੂੰ ਕੀ ਸਬੂਤ ਹੈ ਇਹਦਾ?
ਕਿਉਂ, ਸਬੂਤ ਸਾਨੂੰ ਸਾਰੇ ਹੀ ਹੈਗਾ।
ਅਸੀਂ ਐਡੇ ਵੱਡੇ ਤੇ ਸਾਹਮਣੇ ਸਬੂਤ ਖੜੇ ਆ, ਹਜੇ ਕੀ ਸਬੂਤ ਦੇ ਕੇ ਲਿਆ ਕੇ ਤੈਨੂੰ ਅਸੀਂ?
ਸਬੂਤ ਜੇ ਇਹ ਗਲਤ ਹੁੰਦੀ ਇਹਦੀ ਸਰਪੰਚ ਜ਼ਮਾਨਤ ਹੀ ਨਹੀਂ ਕਰਾਉਂਦਾ ਸੀ।
ਕਰਾਉਂਦਾ ਨਹੀਂ ਸੀ ਜ਼ਮਾਨਤ ਇਹਦੀ ਸਰਪੰਚ ਨਾਲੇ ਹੋਰ। ਪਤਾ ਨਹੀਂ ਕਿਵੇਂ ਮਿੱਠੀਆਂ ਮਾਰ ਗਿਆ ਹੋਣੀਆਂ। ਚੱਲ ਨੀ ਨਿਕਲ ਘਰੋਂ, ਚੱਲ।
ਨਾ ਨਾ ਨਾ, ਇਹ ਕੁੜੀ ਇੱਥੇ ਹੀ ਰਹੂਗੀ।
ਹਾਂ, ਇੱਥੇ ਹੀ ਰਹੂ ਕੁੜੀ। ਰਹੂ ਕਿਹਦੇ ਸਿਰ ਤੇ? ਕੋਈ ਕੁੜੀ ਇਹਦੇ ਨਹੀਂ, ਮੁੰਡਾ ਇਹਦੇ ਨਹੀਂ, ਵੀ ਉਹਦੇ ਸਾਰੇ ਰੱਖ ਲਾਂਗੇ ਅਸੀਂ ਇਹਨੂੰ।
ਇਹ ਹੱਕਦਾਰ ਹੈ ਇੱਥੋਂ ਦੀ, ਇੱਥੇ ਹੀ ਰਹੂਗੀ।
ਹੁਣ ਇਹਦਾ ਕੋਈ ਹੱਕ ਨਹੀਂ ਹੈਗਾ ਉਰੇ।
ਬੇਬੇ ਗੱਲ ਸੁਣ ਨਾ, ਕਾਹਦੀ ਹੱਕਦਾਰ ਹੈ? ਸਾਡੇ ਕਿਹੜਾ ਹੋਰ ਬੈਠਾ ਭਾਈ ਵੀ ਉਹਨੂੰ ਅਸੀਂ ਪੱਗ ਦੇ ਲਾਂਗੇ? ਨਾ ਇਹ ਹੁੰਦਾ ਪੱਗ ਤਾਂ ਤੇਰੇ ਅਸੀਂ ਫੇਰ ਵੀ ਨਹੀਂ ਲੈਂਦੇ ਸੀ ਕਿ ਇੱਕ ਨੂੰ ਤਾਂ ਖਾ ਲਿਆ ਸੀ, ਦੂਜੇ ਨੂੰ ਫੇਰ ਖਾਣ ਤੇ ਤੁਲਦੀ ਸੀ ਇਹ। ਹੁਣ ਮਾਂ ਰਹਿ ਗਈ, ਇਹਦੇ ਨੂੰ ਗਲ ਗੂਠਾ ਦੇ ਦੀਂ, ਐਂ ਕਰੀਂ, ਹੁਣ ਚਾਹ ਚੂਹ ਚ ਪਾ ਦੀਂ ਕੁਛ।
ਫਿਰਦੀ ਤਾਂ ਜ਼ਮੀਨ ਤੇ ਐ।
ਹੈਂ?
ਇਹ ਇੱਥੇ ਹੀ ਰਹੂਗੀ।
ਅਸੀਂ ਤਾਂ ਰੱਖਦੇ ਨਹੀਂਗੇ, ਨਾ ਅਸੀਂ ਅੱਜ ਰੱਖਗੇ ਨਾ ਸਵੇਰੇ ਰੱਖਗੇ।
ਤੁਹਾਡੀ ਹਿੰਮਤ ਹੀ ਨਹੀਂ।
ਸਾਡੀ ਹਿੰਮਤ ਅਸੀਂ ਨੀ ਫਿਰ ਰੱਖਦੇ।
ਹਾਂ, ਵੀ ਜਾਂਦੀ ਇੱਥੇ ਨਹੀਂ ਜਾਂਦੀ।
ਜੇ ਕੱਲ ਨੂੰ ਇਹਨੇ ਸਾਡੀ ਕਿਸੇ ਦੀ ਮੌਤ ਕਰਤੀ, ਕੌਣ ਜ਼ਿੰਮੇਵਾਰ ਹੈ?
ਮੈਂ ਜ਼ਿੰਮੇਦਾਰ ਹਾਂ।
ਤੁਸੀਂ ਕੀ ਜ਼ਿੰਮੇਵਾਰ ਹੈ? ਤੁਹਾਨੂੰ ਕੀ ਪਤਾ?
ਮੈਂ ਲੈਣਾ ਇਹਦੀ ਜ਼ਿੰਮੇਵਾਰੀ ਮੈਂ ਲੈਣਾ।
ਕੀ ਜ਼ਿੰਮੇਵਾਰੀ ਚੱਕਦਾ? ਪਤਾ ਨਹੀਂ ਪਿੱਛੇ ਕਿੰਨੇ ਕੁ ਨੂੰ ਮਾਰ ਕੇ ਆਈ ਆ ਇਹ। ਉੱਥੋਂ ਜ਼ਿੰਮੇਵਾਰੀ ਚੱਕੀ ਸੀ ਤੈਂ?
ਮੈਨੂੰ ਤਾਂ ਪਤਾ ਹੀ ਇੱਥੇ ਆ ਕੇ ਲੱਗਿਆ।
ਫਿਰ ਬਸ ਲੈ ਜੇ ਉਹਨੂੰ।
ਨਹੀਂ ਜਾਂਦੀ ਇਹ। ਤੁਸੀਂ ਸੰਭਲਣਾ ਕਿ ਕਿਵੇਂ ਕਰਨਾ?
ਅਸੀਂ ਨਹੀਂ ਬਈ ਰੱਖਦੇ, ਜਿੱਧਰੋਂ ਆਈ ਆ ਜਾਵੇ। ਚੱਲ ਮਾਂ।
ਮਾਤਾ, ਤੁਹਾਨੂੰ ਵਾਰਨਿੰਗ ਦੇਤੀ, ਇੱਥੇ ਹੀ ਰਹੂਗੀ, ਨਹੀਂ ਤੁਹਾਡੇ ਸੋਧਾ ਲੱਗੂਗਾ।
ਲੱਗੀ ਜਾਵੇ।
ਲੱਗੀ ਜਾਵੇ ਸਾਡੇ।
ਇੱਥੇ ਹੀ ਰਹੂਗੀ।
ਹਾਂ, ਐਡੀ ਵੀ ਮੈਨੂੰ ਕੋਈ ਉਹ ਨਹੀਂ ਹੈਗੀ। ਲੈ।
ਘਰੇ ਕਿਹਦੇ ਵੜੂਗੀ?
ਨਾ ਨਾ, ਇੱਥੇ ਹੀ ਜਾਊਗੀ ਇਹ।
ਚੱਲ ਇੱਧਰ।
ਲੈ, ਅਸੀਂ ਨਹੀਂ ਘਰੇ ਨੂੰ।
ਜਾਊ ਇੱਥੇ। ਪਿੱਛੇ ਹੋ ਜਾਓ ਤੁਸੀਂ।
ਐਂ ਪਿੱਛੇ ਹੋ ਜਾਈਏ, ਸਾਡਾ ਘਰ ਹੈ, ਘਰੇ ਖੜੀਆਂ ਅਸੀਂ ਆਪਦੇ।
ਅਸੀਂ ਪਿੱਛੇ ਹੋ
ਇਹਦਾ ਵਿਆਹ ਹੋਇਆ ਭੈਣ ਜੀ।
ਆਹ ਵਿਆਹ ਹੋਇਆ, ਜਿਹਦੇ ਨਾਲ ਲਾਵਾਂ ਲੈ ਕੇ ਸੀ ਜਦੋਂ ਉਹੀ ਨਹੀਂ ਰਿਹਾ, ਇੱਥੇ ਕਿਹਦੇ ਰਹੂਗੀ ਇਹ ਹੁਣ?
ਹੱਕਦਾਰ ਆ, ਜਾਇਦਾਦ ਜ਼ਮੀਨ ਤੇ ਬੈਠੂਗੀ ਇਹ।
ਬੈਠੂਗੀ।
ਜੇ ਇਹਨੇ ਇਸ ਘਰ ਦੇ ਵਿੱਚ ਰਹਿਣਾ ਸੀ ਨਾ, ਐਡੀ ਗਲਤੀ ਨਹੀਂ ਸੀ ਇਹਨੇ ਕਰਨੀ।
ਪਹਿਲਾਂ ਖਸਮ ਨੂੰ ਮਾਰਤਾ।
ਤੁਹਾਨੂੰ ਪੱਕਾ ਪਤਾ?
ਹੋਰ ਅਸੀਂ ਪੱਕਾ ਪਤਾ ਤਾਂ ਬਿਨਾਂ ਕਹੀ ਜਾਂਦੇ ਅਸੀਂ।
ਇਹ ਨਹੀਂ ਹੋ ਸਕਦਾ ਜੀ, ਜੇ ਗਲਤ ਹੁੰਦੀ ਸਰਪੰਚ ਨਹੀਂ ਜ਼ਮਾਨਤ ਕਰਾਉਂਦਾ ਇਹਦੀ।
ਉਹ ਤਾਂ ਊਂ ਕਰਾਤੀ ਹੁਣ ਸਰਪੰਚ ਨੇ ਆਹੋ।
ਊਂ ਤਰਸ ਕਰ ਲਿਆ ਹੋਣਾ ਇਹ ਤੇ।
ਅਸੀਂ ਵਕੀਲ ਕਰਿਆ ਜੀ, ਵਕੀਲ ਕਰਕੇ ਉਹਨੇ ਕਾਨੂੰਨ ਦੇ ਤੌਰ ਤੇ। ਸਹੀ ਆ।
ਕੋਈ ਨਾ, ਵਕੀਲ ਨੂੰ ਕਹਿ ਦੇ ਜਿੱਧਰੋਂ ਆਈ ਆ ਉਧਰ ਹੀ ਲੈ।
ਨਾ ਨਾ ਨਾ, ਇੱਧਰ ਹੀ ਜਾਊਗੀ ਇਹ। ਚੱਲ ਪੁੱਤ ਅੱਗੇ।
ਸੱਸ ਤਾਂ ਬੋਲਿਆ ਨਹੀਂ ਜਾਂਦਾ ਇੰਨਾ।
ਨਾ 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 ਨਾ, ਇੱਥੇ ਹੀ ਜਾਊਗੀ।
ਬਣਨ ਦਿੰਦੇ ਇਹਨੂੰ। ਹਾਂ, ਜਾਊਗੀ ਇੱਥੇ ਹੀ।
ਐਂ ਕਰ, ਤੂੰ ਵੀ ਇੱਥੇ ਹੀ ਬਹਿ ਜਾ।
ਨਾ, ਬਹਿ ਲਾਓ ਮੰਜਾ।
ਡਾਲਾ ਮੰਜਾ। ਹੋਰ ਇੱਥੇ ਹੀ ਬਹਿ ਜਾ।
ਸੱਦੋ ਸੱਦੋ ਜੀ, ਸਰਪੰਚ ਸਾਹਿਬ ਨੂੰ ਸੱਦੋ, ਕੋਈ ਗੱਲ ਨਹੀਂ।
ਸੱਦੋ ਸਰਪੰਚ ਨੂੰ ਨਾਲੇ ਹੋਰ।
ਤੁਸੀਂ ਰਹਿਣ ਦੋ, ਕਿਉਂ?
ਨਾ ਨਾ ਪੁੱਤ, ਇੱਥੇ ਹੀ ਵਸਾ ਕੇ ਜਾਊਂ।
ਜਦੋਂ ਮੰਨਦੇ ਹੀ ਨਹੀਂ।
ਨਾ ਨਾ, ਆਪਾਂ ਡਾਂਗ ਦੇ ਜ਼ੋਰ ਤੇ ਵਸਾਂਗੇ, ਹੈਗੇ ਆ ਅਸੀਂ ਤੇਰੇ ਨਾਲ।
ਐਡਾ ਧੱਕਾ ਕੀ ਆਖੇ ਹੈ?
ਧੱਕਾ ਤਾਂ ਇਹਦਾ ਮੈਂ ਮਿੰਟ ਚ ਦੀ ਉਹ
ਤੇਰਾ ਵਿਆਹ ਨਹੀਂ ਹੋਇਆ? ਤੇਰੀਆਂ ਲਾਵਾਂ ਨਹੀਂ ਹੋਈਆਂ?
ਹੋਈਆਂ ਨੇ।
ਵੀਡੀਓ ਪਈ ਹੈ ਤੇਰੇ ਕੋਲੇ?
ਨਾ ਬੜਾ ਬੋਲਿਆ।
ਇਹਨਾਂ ਦੇ ਸਬੂਤ ਹੀ ਨੇ ਆਪਾਂ ਨੂੰ ਬਾਹਰ ਕੱਢਦੇ ਨੇ ਇਹ। ਬੈਠੇ ਇੱਥੇ, ਸਰਪੰਚ ਸਾਹਿਬ ਨੂੰ ਸੱਦੋ।
ਸਰਪੰਚ ਸਾਹਿਬ ਨੂੰ ਫੋਨ ਕਰ ਦਿੰਦੀ ਹਾਂ ਮੈਂ।
ਕਰੋ ਕਰੋ।
ਮੰਮੀ।
ਕਿਹੜੀ ਮੰਮੀ?
ਕੋਈ ਨਹੀਂ, ਮੈਂ ਤੇਰੀ ਮੰਮੀ ਮੰਮੀ ਹੈਗੀ।
ਕਿਉਂ ਤੁਸੀਂ ਐ ਕਰਦੇ ਹੋ ਮੇਰੇ ਨਾਲ?
ਮੈਂ ਨਾ ਗੁੱਤ ਨੂੰ ਕੱਢ ਦੇ ਲੂੰ।
ਆ ਲੈ ਪੁੱਤ, ਤੂੰ ਫੋਨ ਲਾ।
ਸਰਪੰਚ ਨੂੰ ਸੱਦ, ਜਿਹਨੂੰ ਮਰਜ਼ੀ ਸੱਦ ਲਓ।
ਗੱਲ ਸੁਣ, ਕਿਹੜੇ ਸਰਪੰਚ ਨੂੰ ਫੋਨ ਲਾਉਣੀ
ਦੀਦੀ।
ਫੋਨ ਤੇ ਫੜ ਲੈ।
ਮੈਂ ਨਾ ਤੁਸੀਂ ਮੇਰੇ ਤੋਂ ਵੱਡੇ ਹੋ, ਮੈਂ ਰਿਸ਼ਤੇ ਦੀ ਲਿਹਾਜ਼ ਕਰ ਰਹੀ ਹਾਂ, ਬਹੁਤ ਹੋ ਗਿਆ ਤੁਹਾਡਾ।
ਲੱਗੂ।
ਢਿੱਡ ਵਿੱਚ ਦੀ ਨਾ ਸੁਰਾ ਠਪਾ ਦੂੰ।
ਤੁਸੀਂ ਪਿੱਛੇ ਹਟ ਕੇ ਗੱਲ ਕਰੋ ਜਦੋਂ ਤੂੰ ਮੈਂ ਕੁੜੀ ਨੂੰ ਛੱਡਣਾ ਹੈ।
ਤੁਸੀਂ ਲੱਗਦੇ ਹੋ ਕੀ ਇਸ ਘਰ ਦੇ ਉਹੀ ਸਿਰ ਤੇ ਚੜੀ ਜਾਂਦੇ ਹੋਗੇ।
ਸਾਡੇ ਕੋਲ ਜ਼ਿੰਮੇਵਾਰੀਆਂ ਹੈ।
ਕਿਹੜੀਆਂ ਜ਼ਿੰਮੇਵਾਰੀਆਂ ਨੇ ਤੁਹਾਡੀਆਂ?
ਠੀਕ ਹੈ ਜੀ।
ਚੱਲ ਪੁੱਤ ਅੰਦਰ, ਤੁਸੀਂ ਪਿੱਛੇ ਹਟ ਜਾਓ। ਦੇਖਦੇ ਇਹਨਾਂ ਨੂੰ ਕਿਹੜਾ ਤੁਹਾਨੂੰ ਬਾਹਰ ਕੱਢਦਾ।
ਦੇਖ ਲਾ ਹੁਣ ਕਿੰਨੀ ਹਿੰਮਤ ਪੈ ਗਈ ਇਹਨਾਂ ਦੇ ਅੰਦਰ ਵੜਨ ਦੀ।
ਚੱਲ ਪੁੱਤ।
ਕੋਈ ਨਾ ਮਾਂ, ਉੱਤੋਂ ਦੀ ਪਈ ਹੋਈ ਹੈ।
ਹੁਣ ਕਰ ਵੀ ਕੀ ਸਕਦੇ ਆ?
ਇਹ ਤਾਂ ਹੈ।